ਦੀ ਬੋਲੀ ਸਤਿਕਾਰਯੋਗ ਸਾਤ ਜੀ ਸਭ ਤੋਂ ਪਹਿਲਾਂ ਉਸੇ ਪਰਵਾਣ ਕਰੋ ਵਾਹਿਗੁਰੂ ਜੀ ਕਾ ਕਾ ਸਵਾਗਤ ਜੀ ਬੇਤੀ ਆਦਰ ਸੇ 14 ਤਰੀਕ ਨੂੰ दस साल पहलो जिस मंदिर उसको याद कर रहेगी भाई गुरजीत सिंह जी की शहादत नहीं ला मेरे तो पहले बहुत सारे बुलाड़िया ने संबोधन किया रिपीट नहीं करना

ਪੂਰਤ ਸੰਗਠਨ ਉਸ ਵੇਲੇ ਪਾਰਉਤਾ ਕਹੇ ਜਾਣ ਵਾਲੇ ਨੇਤਾ ਨੂੰ ਸਵਾਲ ਪੁੱਛੋ ਪੂਰਵਾਰ ਕੋ ਕਿੰਨ੍ਹੇ ਪਾਸ ਤੇ ਪਾਸਸ਼ਾ ਦੇ ਤੱਕ ਹਤੇ ਕਿ ਉਹ ਕੰਕਰ ਜਿਲ੍ਹਾ ਉਹ ਇਲਾਕਾ ਦਿੱਤਾ ਸੀ ਕਿ ਉਹ ਨਾ ਮਿਲਿਆ ਜਿਹੜਾ ਉਹ ਪੁੱਛਿਆ ਉਹ ਗੋੜੀ ਦੇ ਜ਼ਿੰਮੇਵਾਰਾ ਕਿਹ ਦੇਗਾ

ਉਹ ਗੁਰੂ ਹਰਗੋਬਿੰਦ ਸਾਹਿਬ ਦੇ ਬਾਦਸ਼ਾਹ ਬਿਚੇ ਉੱਥੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲੇ ਦੁਨੀਆ ਦੀਆਂ ਅਦਾਲਤਾਂ ਵਿੱਚ ਝੂਠ ਬੋਲਿਆ ਜਾਂਦਾ ਹੈ ਚੰਗ ਵੀ ਜਾਂਦਾ ਹੈ ਪਰ ਸ੍ਰੀ ਹਰਗੋਬਿੰਦ ਸਾਹਿਬ ਦੇ ਬਾਦਸ਼ਾਹ ਦੀ ਅਦਾਲਤ ਇਹਨਾਂ ਵਤੀ ਸ੍ਰੀ ਅਦਾਲਤ ਦਾ ਸਭ ਤੋਂ ਵੱਡਾ ਹੈ ਕਿ ਕੋਈ ਝੂਠ ਬੋਲਿਆ ਨਹੀਂ ਜਾਂਦਾ गुरु हरगोबिंद साहब सच्चे पातशाह ने सच कड़वाया बाद मुक्सर साहब और सजा पंखे डेमोक्रेसी के सजा दिखी जा सकती है जिसकी अभी सुना ਕਪੂ ਕਪੂ ਸੀ ਉਹ ਦੇਖਦਾ ਜਦੋਂ ਤੁਸੀਂ ਕਹਾਣੀ ਬੋਲਦੇ ਹੋ ਤਾਂ ਜਿਹਨੋਂ ਇਹ ਮੈਨੂੰ ਕੋਲ ਵੀਰ ਮਲੇ ਕਹਿੰਦੇ ਸੀ ਸਰਦਾਰ ਸੁਖਬੀਤ ਸਿੰਘ ਬਾਦਲ ਦੇ ਇੱਕ ਬੰਬੇ ਦੀ ਕੰਪਨੀ ਖਾਇ ਕਿਸੀ ਨੂੰ 50000 ਰੁਪਏ ਤੋਂ 1 ਕਰੋੜ ਰੁਪਇਆ ਮਹੀਨਾ ਦਿੱਤਾ ਜਾਦਾ ਮੈਂ ਉਹ ਸ਼ੇਅਰ ਫ੍ਰੈਗਰੀਟ ਕਾ ਜਾਵੇ ਉਹ ਕੰਪਨੀ ਨੂੰ ਪੈਸੇ ਦੇ ਬੱਤੀ ਕਿਰਤੀ ਦੇ 50 ਲੱਖ ਕਰੋੜ ਉਹ ਕਿੰਨਾ ਕਿਉਂ ਦਿੱਤਾ ਜਾ ਰਿਹਾ ਹੈ ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਉਹ ਡਵੈਲਪ ਕਰ ਲਈ ਹੈ ਪੰਜਾਬ ਦੇ ਅੰਦਰ ਉਹਨੂੰ ਫਿਰ ਕੱਢ ਦੇ ਕਿਤੇ ਪੰਜਾਬ ਪ੍ਰਸਤ ਪੰਥ ਪ੍ਰਸਤ ਕੋਈ ਪ੍ਰਸਤ ਇਹ ਉਸ ਕੰਪਨੀ ਨੇ ਸਾਬਤ ਕਰਦਾ ਯੂਨਿਟੀ ਪ੍ਰਿੰਟ ਕਰਨ ਵਾਲੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਖੁਬੀਰ ਸਿੰਘ ਵਰਗਾ ਪੰਜਾਬ ਪ੍ਰਸਤੁਤੀ ਪੰਡਾ ਨਹੀਂ ਉਹ ਉਸੜਾ ਕਿਉਂ ਤੇ ਕੋਈ ਕੋਲ ਦੇਖਾ ਤੰਨ ਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਥੋੜਾ ਬਲਾਕ ਕਿਉਂ ਕਹਿੰਦਾ ਤੁਹਾਨੂੰ ਪਤਾ ਹੈ ਕੰਪਨੀ ਕਿਹੜੀ ਹੈ ਇਹਨੇ ਪਤਾ ਨਹੀਂ ਕੰਪਨੀ ਕਿਹੜੀ ਹੈ ਕਹਿੰਦੇ ਕਿਉਂ ਤੁਸੀਂ ਵੀ ਹਾਇਕ ਕਰਨੀ? ਉਹ ਕਹਿੰਦੇ ਕਿ ਅਸੀਂ ਹਾਇਕ ਕਰਨੀ ਕਰਨੀ। ਉਹ ਔਰੰਗਜ਼ੇਬ ਦੀ ਕਬਰ ਤੋਂ ਤੇ ਕੁੱਲ ਜੇ ਰੱਖਦੇ। ਉਹ ਪਾਉਦੇ ਦੇਰ ਦੇ ਉਸ ਕੰਮ ਤੇ। ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਤੋਂ ਤਾਂ ਬਣ ਸਕਦਾ ਪਰ ਔਰੰਗਜ਼ੇਬ ਵੀ ਬਣ ਸਕਦਾ। ਦੇ ਵੀ ਰੰਗ ਤੇ ਨਹੀਂ ਪੜਾਂਗੇ। ਤਾਂ ਕੰਮ ਕਰੀਂ ਹਾਇਕ ਕਰ। ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਚ ਕਰਕੇ ਇਹ ਫਰਮਾਇਦਾ ਮੋੜ ਸਾਡੇ ਘਰੇ ਨੂੰ ਡਿਸਟਰਬ ਕਰੇ ਆਡੀ ਸਰਕਾਰ موجوده ਚੱਲ ਨਹੀਂ ਹੈ ਇਹਨੇ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਜਮਾਤਾਂ ਨੂੰ ਕਾਪਚਾ ਕੀਤਾ ਤੇ ਸਾਡੇ ਤੋਂ ਵੋਟਾਂ ਲਈ ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਏਸ ਨੂੰ ਮਧੂ ਪਿਆ ਚਾਲੂ ਬਾਈ ਸਾਡੇ ਐਨਆਰਆਈ ਦੇ ਹੁਣ ਬਚਤਾਰੇ ਇਹ ਅਗਲੇ ਦਿੱਤਾ ਉਸ ਲਈ ਦਿੱਤਾ ਵੀ ਇਹ ਸਰਕਾਰ ਆਉਂਗੀ ਜੋ ਉਸ ਤੋਂ ਦਿੱਲੀ ਲਾਉਂਗੀ ਉਹ ਜੋ ਪਰਵਰਤਨ ਕਰੂਗੀ ਸਮਾਜ ਇਨਸਾਨ ਦੇ ਹੋਵੇ ਪਰ ਇਸ ਮਨਸ ਤੋਂ ਕਈ ਵੀਰਾਂ ਨੇ ਬੋਲਿਆ ਗਲਤ ਪਰ ਗੁਰੂ ਇਹ ਨਵੇਂ ਸਮਝੌਤੇ 40 ਦਲਕ ਸਰਕਾਰ ਨੇ ਵੀ ਅਨਸਾਫ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ ਹੌਸਲਾ ਨਹੀਂ ਛੱਡਣਾ ਤੱਕਦ ਜੇ ਅਸੀਂ ਬੜੇ ਘੱਟ ਰਹਿ ਗਏ ਨਿਵਾਜ਼ ਆਉਣ ਵਾਲੇ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਘੂੜਾ ਹੈ ਜੰਗਲਾਂ ਨੂੰ ਅੱਗ ਲੱਗ ਜਾਂਦੀ ਹੈ ਸਾਰਾ ਜੰਗਲ ਸਵਾਹ ਹੋ ਜਾਂਦਾ ਹੈ ਰਾਖ ਹੋ ਜਾਂਦਾ ਹੈ ਪੰਕੂਏ ਸਵਾਹ ਦੇ ਪਿੱਛੇ ਕਿਤੇ ਕੋਈ ਹਰਾ ਬੂਟ ਜਿਹੜਾ ਨਾ ਪੁਰਾਣੇ ਕਰਦੇ ਜਿਹੜਾ ਮੂਲ ਉਸ ਜੰਗਲ ਨੂੰ ਸਦਾ ਬਖਸ਼ ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਬੀਜ ਕਦੇ ਨਾਸ ਨਹੀਂ ਕੀਤਾ ਜਾ ਸਕਦਾ ਨਾ ਹੋਣਾ ਬੀਜ ਕਦੇ ਨਾਸ ਨਹੀਂ ਹੁੰਦਾ ਇੱਕ ਵਾਰ ਤੁਹਾਡੇ ਬਾਹਲੇ ਇਲਾਕੇ ਦੇ ਵਿੱਚ ਜਾਣ ਦਾ ਤੌਰ 'ਤੇ ਮਿਲਿਆ ਇਸੇ ਰੇਤ ਦੇ ਟਿੱਕਾ ਦੇ ਉੱਤੇ ਉਹ ਸਾਰੇ ਜਿਹੜੇ ਨੇ ਉਹ ਫਰੇ ਫਰੇ ਪੁੱਤੇ ਜਿਹੜੇ ਨੇ ਉਹ ਪਾਇਦਾ ਕਿਸੇ ਦੇ ਪ੍ਰਕਾਰ ਉਹ ਪੁੱਛਿਆ ਵੀ ਇਹਦੇ ਬੋਤੇ ਪਤਾ ਹੋਇਆ ਸਰਕਾਰ ਨੇ ਇਹ ਬੀ ਖਿਲਾੜਿਆ ਕਹਿੰਦੇ ਨੇ ਬੀ ਨਹੀਂ ਖਿਲਾੜਿਆ ਸਰਕਾਰ ਨੇ ਕਹਿੰਦਾ ਪਾਣੀ ਦਿੱਤੀ ਹੈ ਤੇ ਬੀ ਕਿੱਥੋਂ ਕਹਿੰਦੇ ਬੀ ਤਾਂ ਆਪਣੇ ਆਪ ਹੀ ਪੈਦਾ ਹੋ ਗਿਆ ਉਹ ਵੀ ਆਪਣੇ ਆਪ ਪੈਦਾ ਨਹੀਂ ਹੋਇਆ ਉਹ ਹਜ਼ਾਰਾਂ ਸਾਲਾਂ ਤੋਂ ਲੱਖਾਂ ਸਾਲਾਂ ਤੋਂ ਈ ਬੀਜ ਦੇ ਵਿੱਚ ਮੌਜੂਦ ਸੀ ਜਦੋਂ ਉਹਨੂੰ ਪਾਣੀ ਤੇ ਜਾਵੋ। ਈ ਤਾਂ ਇਹ ਮਲਕਾਂ ਤੇ ਖਾਲਸੇ ਦੇ ਬੀਜ ਨੂੰ ਮਕੌਮ ਦੀ ਤਾਕਤ ਦੁਨੀਆ ਦੀ ਕਿਸੇ ਸਰਕਾਰ ਤੋਂ ਹੈ ਨਹੀਂ। ਜਦੋਂ ਮਾਹੌਲ ਬਣ ਗਿਆ ਜਦੋਂ ਪਾਣੀ ਬਣ ਗਿਆ ਅਸੀਂ ਫਿਰ ਪੈਦਾ ਹੋ ਗਏ। ਸਾਡੇ ਤਾਂ ਬਡੇਰੇ ਇੱਕ ਹਫ਼ਤਾ ਪੜਦੇ ਹੁੰਦੇ ਸੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਨੇ ਸੋਏ ਉਹ ਜੋ ਜੋ ਸਾਨੂੰ ਵੱਡ ਦਾਉਤੀ ਦੂਰ ਸਵਾਏ ਕੋਈ ਕੋ ਕੋ ਬਰਾਉਂਦੀ ਦੂਰ ਨਹੀਂ ਅਰਾ ਬੱਤੋ ਗਿਆ ਮੈਂ ਤਾਂ ਬਸ ਸਮੋਣੀ ਨਾਣਾ ਕੱਲ ਵੀਰ ਪਰਮਪਾਲ ਸਿੰਘ ਵੀਰ ਕੋ ਦੇਸ਼ ਸਿੰਘ ਅਸੀਂ ਬੈਠੇ ਸੀ ਅੱਜ ਨੇ ਇਸ ਪ੍ਰੋਗਰਾਮ ਤੇ ਵਿਚਾਰ ਕਰਦਾ ਸੀ ਕਿ ਕੋਦ ਲਈ ਸੀ ਕਿ ਆਪਾਂ ਇਹ ਜਨ ਬਣਾਉਣੀ ਹੈ ਜਿਹਨੂੰ ਲਲਤ ਤੇ ਹਰਾ ਕਹਿੰਦੇ ਹੈ ਫੇਰ ਚਲੇ ਜਾਣਗੇ ਅਗਰ ਸਾਲ ਬਾਅਦ ਉਹਨੇ ਅੱਗੇ ਦੰਦ ਮਰੋੜੇ 2020 ਕੇਸਾਂ ਦੀ ਜਾਂਚ ਵੀ ਕਰਦੇ ਕਿਉਂ ਨਾ ਇੱਕ ਉਹੀ ਚੀਜ਼ਾਂ ਦੀ ਸੀਮਾ ਹੀ ਬਣਾਈਏ ਕਿ ਉਸ ਕਮੇਟੀ ਨੂੰ ਫੋਰ ਮਹੀਨੇ ਦਿੱਤਾ ਸੀ ਕੰਮ ਲੈਣ ਦੇ ਕਿ ਕਹੀਏ ਕਿ ਇੱਕ ਦਸਤਾਵੇਜ਼ ਤਿਆਰ ਕਰ ਵਾਈਕ ਤੇ ਫੈਕਟਰ ਹੋ ਰੋਗੇ ਤੱਤ ਹੋ ਰੋਗੇ ਕਿ ਆਕਾਮੀ ਸਰਕਾਰ ਨੇ ਕਿਤੇ ਕਿਤੇ ਸਾਡੇ ਨਾਲ ਤੋਂ ਕਾਂਗਰਸ ਸਰਕਾਰ ਕੋ ਆਈ ਬੇਦਵੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਤੇ ਜਿਹੜੀ ਇਹ ਝਾੜੂਦਾਲ ਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਾਹਮਣੇ ਜਿਹੜਾ ਸੀ ਉਹ ਬੈਕਫ੍ਰੀਟ ਦੇ ਸਿੱਕੇ ਆ ਬੇਦਵੀਆਂ ਦੇ ਮਾਮਲੇ ਇਸ ਸਾਰੇ ਦਿਹਾੜਾ ਉਸ ਦਸਤਾਵੇਜ਼ ਤੇ ਲਿਖੇ ਰਹਾ ਕੋ ਅਲਟਰ ਹਵੇਦਰ ਰੋਵੇ ਔਰ ਵਿਦਵਾਨ ਬੈਕ ਕੇ ਜਿਹੜਾ ਹੈ ਉਹ 15 ਸਾਲਾਂ ਦੀਆਂ ਵਗਣੇ ਤੋਂ ਕਿਤਾਬਾਂ ਤੋਂ ਲੁਕੇ ਮੁਗਲ ਤੋਂ ਜਾਣਕਾਰੀ ਲੈ ਕੇ ਵਿੱਦ ਫੈਕ ਜਿਹੜਾ ਹੈ ਉਹ ਸਾਰਾ ਕੁਝ ਕਿ ਰਹੇ ਦਸਤਾਵੇਜ਼ ਦੇ ਵਿੱਚ ਦਰਜ ਕੀਤਾ ਗਿਆ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸਲ ਪੰਖ ਖਿਲਿਆਰੀ ਦੇ ਲਾਗੇ ਚਾਹੀਏ ਪੰਖ ਵੀ ਕਿਤੇ ਕਿ ਜੇ ਪੰਜਾਬ ਵੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬੀ ਦਾ ਇਸਾਬ ਨੇ ਮਿਲਦਾ ਤੇ ਉਹ ਹੋਰ ਕਿੱਥੇ ਮਿਲਦਾ ਪੁਰਾਣੇ ਮਜਲਕ ਤਹਾਵਤ ਇੱਕ ਪਰਦੇ ਦੇ ਵਿੱਚ ਜਿਵੇਂ ਮੱਖੀ ਕੋਕੂਲ ਉੱਪਰ ਲੱਗ ਜਾਈ ਤੇ ਸ਼ਾਂਤ ਤੇ ਬੱਧ ਜੇ ਪੰਜਾਬੀ ਦੀ ਤਕਤੀ ਦੇ ਉਸੇ ਸਾਡੇ ਨਾਲ ਇਹ ਕੋਈ ਫੋਨ ਲੱਗ ਜੇ ਤੇ ਫਿਰ ਕੀ ਹੋਏਗਾ ਇਸ ਕਰਕੇ ਡੀਰ ਮਾਜੀ ਸਾਹਿਬ ਬੈਠੇ ਨੇ ਭਾਰੀ ਬੈਠੇ ਨੇ ਅਸੀਂ ਇਹਨਾਂ ਨਾਲ ਸਾਰਿਆਂ ਦਾ ਸੰਯੋਗ ਲਵਾਂਗੇ ਨਾਲ ਬਿਲਕੁਲ ਮੀਟਿੰਗ ਅਰੇਂਜ ਕਰਕੇ ਇਹ ਕਮੇਟੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਅਸੀਂ ਜੁਲ ਕਰਾਂਗੇ ਇਹ ਉਹ ਕੋਈ ਸੁਨੇਹੜੀ ਨਹੀਂ ਪਾਵਾ ਕੋਈ ਨਹੀਂ ਲਾੜ ਨੂੰ ਪਮਾਟ ਕਰਨ ਲਈ ਮਿਹਰਾਂ ਨੂੰ ਉਸ ਦੱਪਾ ਬੇਸ ਨੂੰ ਜਿਹੜਾ ਹੈ ਉਹ ਤਿਆਰ ਕਰਕੇ ਸਾਡੇ ਸਾਥ ਦੇਓ ਜੇ ਅਸੀਂ ਉਸ ਦੱਪਾ ਬੇਸ ਨੂੰ ਪੰਖ ਦੀ ਕਿਤੇਰੀ ਦੇ ਵਿੱਚ ਲੰਝਾਈਏ ਤੇ ਇਹਨਾਂ ਜ਼ਿੰਮੇਵਾਰ ਲੋਕਾਂ ਨੂੰ ਘੱਟੋ ਕੱਟ ਕੇ ਨੰਗਾ ਕਰਕੇ ਮਾਣ ਨਹੀਂ ਸਕ। ਉਹ ਕੱਸੀ ਹੈ ਕਸਈ ਹੈ ਕਿ ਸਾਡੇ ਨਾਲ ਕੀ ਕੀਤਾ ਹੈ ਇਹਨਾਂ ਨੇ ਕੀ ਕਰਿਆ ਇੱਥੇ ਕਿਹੜੇ ਜੰਗ ਇਹ ਆਇਆ ਕੀ ਬੋਲਿਆ ਜਦ ਕਿ ਜੋ ਸਰਕਾਰ ਚ ਚਲਾ ਗਿਆ ਉਹ ਨੇ ਕੀ ਆਪਣੀ ਜਿਹੜੀ ਇਹ ਸੋਚ ਬਦਲੀ ਜਿਕਰ ਹੋ ਰਿਹਾ ਸੀ ਕਿ ਨਹੀਂ ਦੇ ਗਈ ਜਿੰਨੇ ਵੀ ਬੈਠੇ ਨੇ ਖਾਲਸਾ ਬੈਠੇ ਨੇ ਇਸ ਪਾਸੋਂ ਬੈਠੇ ਨੇ ਕਿ ਇਹਨਾਂ ਕੋਲ ਦੀ ਸਾਰਿਆਂ ਕੋ ਸੰਗੋਧੀ ਮੰਗ ਕਰਾਂ ਗਿਆ ਪਰ ਸਾਰੇ ਤਲ ਮਿਲ ਆਪਾਂ ਜਿਹੜਾ ਹੈ ਇਸ ਦਸਤਾਵੇਜ਼ ਨੂੰ ਤਿਆਰ ਕਰਦੇ ਹਾਂ ਉਸ ਤੋਂ ਬਾਅਦ ਦੀ ਗੱਲ ਪੈਸਾ ਦੀ ਅੰਦੇ ਫਰੀਦਪੁਰ ਤੋਂ ਬਲਿ ਕੇ ਬੈਠੇ ਨੇ ਹੋਰ ਸਾਡੇ ਬਹੁਤ ਸਾਰੇ ਪੀਰ ਬੈਠੇ ਨੇ ਇਨਨ ਜ਼ਰੂਰ ਅਸੀਂ ਕਹਾਂਗੇ ਕਿ ਚਿੰਨੀ ਮਤਲਬ ਹੋ ਸਕਤੇ। ਬਾਤ ਤੋਂ ਬਾਤ ਬਾਤ ਤੋਂ ਬਾਤ ਹਮੇਸ਼ਾ ਦੇ ਵਿਚ ਵਿਚ ਰੱਖਦਾ ਹੈ ਕਿ ਆਪਣੀ ਮਦਦ ਗੁਰੂ ਦੀ ਸੇਵਾ ਕਰਕੇ ਅਸੀਂ ਕਰਾਂ। ਜੇ ਕੋਣ ਤਾਂ ਹਰ ਕਰਦਾ ਬਾਹਰ ਦਾ ਇਹਨੇ ਸ਼ਬਦ ਵਰਣ ਕਰਨੇ ਵਾਹਿਗੁਰੂ ਦੀ ਕਾਲਪਾ ਵਾਹਿਗੁਰੂ ਦੀ